ਅੱਛਾ, ਤੇ
ਰਾਜੀ, ਕੀ ਗੱਲ ਹੋਈ ਹੈ ਜਿਹੜੀ ਇਹ? ਕਿੰਨੇ ਕੁ ਵਜੇ ਦਾ ਵਾਕਿਆ ਸੀ?
ਉਹ ਮੇਰੇ ਘਰ ਵਾਲੇ ਨਾਲ ਜਸਵੀਰ ਸਿੰਘ ਹੈ ਜੀ।
ਕੀ ਕੀ ਇੱਥੇ ਕੀ ਕਰ ਕੀ ਰਹੇ ਸੀ ਉਹ?
ਇੱਥੇ ਲੰਗਰ ਛਕਾਉਂਦੇ ਸੀਗੇ ਜੀ।
ਕਿੰਨੇ ਦਿਨਾਂ ਤੋਂ ਛਕਾ ਰਹੇ ਸੀ?
ਹੋ ਕੇ 10 ਦਿਨ ਲੱਗੇ ਨੂੰ ਜੀ। ਠੀਕ ਹੈ। ਹਾਂ, ਮੁੜ ਕੇ ਇੱਧਰਲੇ ਪਾਸੇ ਵਾਲਾ ਤੰਬੂ ਵੱਟ ਕੇ ਤੇ ਉਹ ਕਹਿੰਦੇ ਵੀ ਲੰਗਰ ਛਕਣਾ, ਕਹਿੰਦੇ ਨੇ, ਉਹ ਕਹਿੰਦੇ ਨਹੀਂ ਛਕਣਾ ਲੰਗਰ, ਤੇ ਉਹ ਕਹਿੰਦਾ ਕਿ ਤੂੰ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ ਤੇ ਮੁੜ ਕੇ ਇਹਦੇ ਮਾਰਿਆ। ਜਦੋਂ ਮਾਰਿਆ ਇਹ ਡਿੱਗ ਪਿਆ, ਇਹਦੀ ਧੌਣ ਟੁੱਟ ਗਈ। ਜਦੋਂ ਡਿੱਗਿਆ ਇਹ ਰਾੜ ਮਾਰੀ ਜਦੋਂ ਉਹਨੇ ਪਹਿਲੀ, ਜਦੋਂ ਦੂਜੀ ਮਾਰੀ ਉਹਦੇ ਸਿਰ 'ਚ ਮਾਰੀ, ਜਦੋਂ ਤੀਜੀ ਮਾਰੀ ਉਹ ਤਾਂ ਪਿੱਛੇ ਰਹਿ ਗਿਆ ਜੀ। ਮੈਂ ਆਖਿਆ ਜੀ ਨਾ ਮਾਰੋ, ਉਹ ਨਹੀਂ ਹਟੇ ਜੀ ਮੇਰੇ ਆਖੇ। ਤੇ ਜਦੋਂ ਮਰ ਗਿਆ ਜਾਵਾਂ ਤੇ ਉਦੋਂ ਮੈਨੂੰ ਕਹਿੰਦੇ ਤੈਨੂੰ ਇਸ ਘਰੇ ਲੈ ਚੱਲਦੇ, ਤੂੰ ਐਂ ਕਹਿੰਦੇ ਵੀ ਇਹਦੇ ਘਰ ਵਾਲੀ ਨਹੀਂ ਤੂੰ, ਤੈਨੂੰ ਛੱਡ ਦਿਆਂਗੇ।
ਦੇਖ, ਕੀ ਤੁਹਾਨੂੰ ਜਾਣਦੇ ਨਹੀਂ ਸੀ? ਤੁਹਾਡਾ ਘਰ ਕਿਵੇਂ ਜਾਣਦੇ ਸੀ ਉਹ?
ਘਰ ਮੈਂ ਲੈ ਕੇ ਗਈ ਜੀ ਉਹਨਾਂ ਨੂੰ।
ਅੱਛਾ, ਤੁਹਾਨੂੰ ਕੀ ਕਹਿ ਕੇ ਗਏ ਆ ਜਾਣ ਵੇਲੇ?
ਹਾਂਜੀ। ਉਹ ਕਹਿੰਦੇ ਸਾਡਾ ਨਾਂ ਨਾ ਲਈ, ਨਹੀਂ ਤੈਨੂੰ ਤੁਹਾਨੂੰ ਮਾਰ ਦੇਂਗੇ ਅਸੀਂ ਸਾਰੇ।
ਨਹੀਂ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਜੀ, ਮੈਂ ਜਾਣਦੀ।
ਕਾਹਦੇ ਤੇ ਆਏ?
ਕਿੱਥੋਂ ਦੇ ਬੰਦੇ ਆ ਉਹ?
ਬੰਦੇ ਨਹੀਂ ਜਾਣਦੀ ਜੀ ਮੈਂ।
ਕਾਸ ਤੇ ਆਏ ਸੀ ਤੇ ਤੁਹਾਨੂੰ ਕਾਸ ਛੱਡ ਕੇ ਆਏ ਹੋ?
ਉਹ ਤੁਰ ਕੇ ਛੱਡ ਕੇ ਗਏ।
ਤੁਰਕੀ ਆਏ ਸੀਗੇ ਜੀ?
ਕਿੰਨੇ ਜਾਣੇ ਸੀ?
ਦੋ ਜਾਣੇ ਜੀ।
ਠੀਕ
ਕਿ ਟਾਈਮ ਕਿੰਨੇ ਕੁ ਵਜੇ ਦਾ ਸੀਗਾ ਅੰਦਾਜ਼ਾ?
ਟਾਈਮ 10 ਵਜੇ ਤਾਂ ਮਾਰਤ ਸੀਗੇ ਜੀ ਤੇ ਪੂਰੇ 11 ਵਜੇ ਮੈਨੂੰ ਘਰੇ ਛੱਡ ਕੇ ਗਏ ਜੀ।
ਤੁਸੀਂ ਇਹਦੀ ਸੂਚਨਾ ਥਾਣੇ ਜਾਂ ਹੋਰ ਕਿਤੇ ਕਿਉਂ ਨਹੀਂ ਦਿੱਤੀ ਪਹਿਲਾਂ?
ਮੈਨੂੰ ਡਰਾਤਾ ਜੀ ਉਹਨਾਂ ਨੇ। ਹਾਂਜੀ।
ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਲੱਧੂ, ਪ੍ਰਧਾਨ ਦਲਿਤ ਮਹਾਪੰਚਾਇਤ।
ਕੀ ਕੀ ਹੋਇਆ ਜੀ, ਕੀ ਗੱਲਬਾਤ ਸੀ, ਇਹ ਕੀ ਕੌਣ ਸੀਗੇ ਤੇ ਇੱਥੇ ਕੀ ਕਰ ਰਹੇ ਸੀਗੇ?
ਇਹ ਸਾਡੇ ਹੀ ਪਿੰਡ ਦਾ ਵਿਅਕਤੀ ਸੀਗਾ ਬਚਿੱਤਰ ਸਿੰਘ ਬੱਗਾ ਖਾਲਸਾ ਜੀ, ਇਹ ਜਸਵੀਰ ਸਿੰਘ। ਇਹ ਇਹਨਾਂ ਨੇ ਲੰਗਰ ਲਾਇਆ ਸੀਗਾ 3-4 ਦਿਨ ਪਹਿਲਾਂ ਇੱਥੇ, ਇਹਨਾਂ ਦਾ ਲੰਗਰ ਤੇ ਡਿਊਟੀ ਸੀਗੀ ਇਹਨਾਂ ਦੀ।
ਕਾਹਦੇ ਸਬੰਧ ਚ ਲਾਇਆ ਸੀ?
ਇਹ ਲੰਗਰ ਆ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਇਹਨਾਂ ਨੇ ਲੰਗਰ ਚਲਾਇਆ ਹੋਇਆ ਸੀਗਾ ਜੀ, 3-4 ਦਿਨ ਹੋ ਗਏ। ਤਾਂ ਉਹਦੇ ਕਰਕੇ ਹੀ ਇੱਥੇ ਰਾਤ ਨੂੰ ਰਹਿੰਦੇ ਸੀਗੇ ਤੇ ਰਾਤ ਅਚਾਨਕ ਕਿਸੇ ਨੇ ਇਹਦੇ ਸਿਰ ਤੇ ਰਾੜਾ ਮਾਰ ਕੇ ਇਹਨਾਂ ਦਾ ਕਤਲ ਕਰ ਦਿੱਤਾ ਗਿਆ।
ਨਹੀਂ ਨਹੀਂ, ਇਹ ਇਕੱਲੇ ਹੀ ਰਹਿੰਦੇ ਸੀ, ਇਹਨਾਂ ਦੇ ਨਾਲ ਹੋਰ ਕੌਣ ਰਹਿੰਦਾ ਸੀ?
ਇਹਨਾਂ ਦੇ ਨਾਲ ਫਿਲਹਾਲ ਤਾਂ ਇੱਥੇ ਇਕੱਲੇ ਹੀ ਹੁੰਦੇ ਸੀ, ਕਦੇ ਕਦੇ ਇੱਕ ਦੋ ਬੰਦੇ ਆ ਜਾਂਦੇ ਸੀਗੇ ਜੀ। ਰਾਤ ਇਹ ਇਕੱਲੇ ਸੀਗੇ, ਨਾਲ ਇਹਨਾਂ ਦੀ ਘਰ ਵਾਲੀ ਸੀਗੀ ਇੱਥੇ, ਇਸੇ ਕਰਕੇ ਰਾਤ ਇਕੱਲੇ ਹੀ ਸੀਗੇ।